ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਟੇਸਟੀ ਜੀ ਸਬਜ਼ੀ, ਉਹ ਹੈ ਜੀ ਭਿੰਡੀ। ਭਿੰਡੀ ਨੂੰ ਬਹੁਤ ਤਰੀਕੇ ਦੇ ਨਾਲ ਬਣਾਇਆ ਜਾਂਦਾ ਹੈ, ਪਰ ਅੱਜ ਆਪਾਂ ਸਭ ਤੋਂ ਸੌਖਾ ਤਰੀਕਾ ਲੈ ਕੇ ਆਏ ਹਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਤੇ ਰੋਟੀ ਪਾਣੀ ਬਣਾਉਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਤੇ ਆਪਾਂ ਅੱਜ ਭਿੰਡੀ ਬਣਾਈ ਸੀ ਤੇ ਸੋਚਿਆ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰੀਏ। ਬਹੁਤੇ ਇਸ ਤਰੀਕੇ ਨਾਲ ਬਣਾਉਂਦੇ ਹੋਣਗੇ, ਬਿਲਕੁਲ ਸਿੰਪਲ ਹੈ, ਪਰ ਜਿਹੜੇ ਨਹੀਂ ਬਣਾਉਂਦੇ ਉਹ ਵੀਡੀਓ ਤੁਸੀਂ ਜ਼ਰੂਰ ਦੇਖਿਓ। ਅੱਜ ਗਰਮੀ ਬਹੁਤ ਜ਼ਿਆਦਾ ਸੀ, ਇਸ ਲਈ ਆਪਾਂ ਇਹੀ ਸਬਜ਼ੀ ਮਿੰਟਾਂ ਵਿੱਚ ਬਣਾਈ। ਤੇ ਇਹਦੇ ਲਈ ਆਪਾਂ 4 ਤੋਂ 5 ਪਿਆਜ਼ ਆ ਜਿਹੜੇ ਉਹ ਲੰਬੇ ਲੰਬੇ ਕੱਟ ਲਏ, ਬਰੀਕ ਕੱਟ ਲੈਣੇ ਆ ਤੁਸੀਂ। ਫਿਰ ਆਪਾਂ ਉਹਦੇ ਲਈ 8-10 ਹਰੀਆਂ ਮਿਰਚਾਂ ਕੱਟੀਆਂ ਤੇ ਵਿੱਚ ਇੱਕ ਦੋ ਮਿਰਚਾਂ ਆਪਾਂ ਬਰੀਕ ਕੱਟ ਲੀਆਂ, 5-6 ਮਿਰਚਾਂ ਆਪਾਂ ਲੰਬੀਆਂ ਕੱਟ ਲੀਆਂ, ਇਸ ਤਰੀਕੇ ਨਾਲ ਕੱਟ ਲੈਣੀਆਂ ਹੈਗੀਆਂ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਤੇਲ। ਤੇਲ ਜਦੋਂ ਹੀ ਗਰਮ ਹੋ ਗਿਆ ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਪਿਆਜ਼ ਤੇ ਮਿਰਚਾਂ ਪਾਵਾਂਗੇ। ਜਿਹਨੂੰ ਲਸਣ ਅਦਰਕ ਵਗੈਰਾ ਪਸੰਦ ਹੈ ਉਹ ਇਦੋਂ ਪਹਿਲਾਂ ਪਾ ਸਕਦਾ, ਆਪਾਂ ਨਹੀਂ ਪਾਇਆ ਕਿਉਂਕਿ ਅੱਜ ਵੈਸੇ ਵੀ ਜ਼ਿਆਦਾ ਗਰਮੀ ਕਰਕੇ ਮੈਂ ਜ਼ਿਆਦਾ ਟਾਈਮ ਨਹੀਂ ਖਰਾਬ ਕੀਤਾ। ਤੇ ਇਹ ਸਬਜ਼ੀ ਇਸੇ ਤਰੀਕੇ ਨਾਲ ਹੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ। ਜਦੋਂ 3-4 ਮਿੰਟ ਪਿਆਜ਼ ਬਣਨ ਨੂੰ ਹੋ ਗਏ, ਸਲੋ ਫਲੇਮ ਤੇ ਇਹ ਸਬਜ਼ੀ ਤੁਸੀਂ ਪਕਾਉਣੀ ਹੈ ਤੇ ਫਿਰ ਤੁਸੀਂ ਇਹਦੇ ਵਿੱਚ ਕੱਟੀ ਹੋਈ ਭਿੰਡੀ ਪਾਉਣੀ ਹੈ। ਫਿਰ ਜਦੋਂ ਭਿੰਡੀ ਤੁਸੀਂ ਪਾਤੀ, ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਇੱਕ ਨਿੰਬੂ ਨਿਚੋੜ ਦੇਣਾ, ਤਾਂ ਕਿ ਜਿਹੜੀਆਂ ਇਹਦੇ ਵਿੱਚ ਲੈਸਾਂ ਜਿਹੀਆਂ ਬਣਦੀਆਂ ਉਹ ਬਿਲਕੁਲ ਸ਼ੁਰੂ ਵੀ ਨਾ ਹੋਣ ਬਣਨ, ਇਸ ਲਈ ਆਪਾਂ ਪਹਿਲਾਂ ਹੀ ਪਾ ਦਾਂਗੇ ਤਾਂ ਕਿ ਉਹ ਜ਼ਿਆਦਾ ਨਾ ਹੋਣ। ਉਸ ਤੋਂ ਬਾਅਦ ਆਪਾਂ ਇਹਨੂੰ ਕਰ ਲਿਆ ਜੀ ਮਿਕਸ। ਫਿਰ 3-4 ਮਿੰਟ ਆਪਾਂ ਪਕਾਇਆ ਤੇ ਫਿਰ ਇਹਦੇ ਉੱਪਰ 2-3 ਚਮਚ ਆਪਾਂ ਦਹੀਂ ਦੇ ਪਾ ਦਾਂਗੇ। ਇਹ ਤੁਸੀਂ ਜ਼ਰੂਰ ਪਾਉਣੀ ਹੈ ਦਹੀਂ, ਇਹਦੇ ਨਾਲ ਇਹ ਸਬਜ਼ੀ ਬਹੁਤ ਵਧੀਆ ਬਣੂਗੀ। ਫਿਰ ਆਪਾਂ ਕੱਟਿਆ ਜੀ ਇੱਕ ਟਮਾਟਰ, ਨਾ ਜ਼ਿਆਦਾ ਮੋਟਾ ਤੇ ਨਾ ਜ਼ਿਆਦਾ ਪਤਲਾ। ਤੇ ਫਿਰ ਕੜਾਹੀ ਦੇ ਵਿੱਚ ਪਈਆਂ ਹੋਈਆਂ ਭਿੰਡੀਆਂ ਨੂੰ ਆਪਾਂ ਥੋੜ੍ਹਾ ਜਿਹਾ ਹਲਕਾ ਜਿਹਾ ਹਿਲਾ ਲਾਂਗੇ। ਤੇ ਦੇਖੋ ਤੁਸੀਂ, ਇਹਦੇ ਵਿੱਚ ਦਹੀਂ ਬਿਲਕੁਲ ਗਾਇਬ ਹੋ ਗਈ। ਇਹ ਸਬਜ਼ੀ ਤੁਸੀਂ ਸਲੋ ਫਲੇਮ ਤੇ ਪਕਾਉਣੀ ਹੈ। ਉਸ ਤੋਂ ਬਾਅਦ ਆਪਾਂ ਪਾਤਾ ਜੀ ਇਹਦੇ ਵਿੱਚ ਇੱਕ ਟਮਾਟਰ। ਜੇ ਤੁਸੀਂ ਜ਼ਿਆਦਾ ਪਸੰਦ ਕਰਦੇ ਹੋ ਤਾਂ ਤੁਸੀਂ ਦੋ ਪਾ ਸਕਦੇ ਹੋ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਇਆ ਜੀ ਨਮਕ, ਮਿਰਚ ਮਸਾਲਾ, ਹਲਦੀ, ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ ਪਾਈ ਹੈਗੀ ਤੇ ਥੋੜ੍ਹਾ ਜਿਹਾ ਪਾਇਆ ਜੀ ਆਪਾਂ ਵਿੱਚ ਧਨੀਆ ਪਾਊਡਰ। ਤੇ ਇਹ ਚੀਜ਼ਾਂ ਤੁਸੀਂ ਜ਼ਰੂਰ ਪਾਇਓ। ਤੇ ਦੇਖੋ ਭਿੰਡੀ ਦਾ ਕਲਰ ਵਗੈਰਾ ਉਸੇ ਤਰ੍ਹਾਂ ਹੀ ਹੈ, ਨਾ ਇਹ ਘੁਲੀ ਹੈ ਤੇ ਨਾ ਹੀ ਇਹ ਵਿੱਚ ਟੁੱਟੀ ਹੈ। ਤੇ ਬਹੁਤ ਹੀ ਵਧੀਆ ਸਬਜ਼ੀ ਹੈ ਜਿਹੜੀ ਇਹ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਇਹਦੇ ਵਿੱਚ ਟਾਈਮ ਬਹੁਤ ਘੱਟ ਲੱਗਦਾ ਤੇ ਆਪਾਂ ਨੂੰ ਜ਼ਿਆਦਾ ਸਮਾਂ ਨਹੀਂ ਲੱਗਦਾ। ਗੈਸ ਦੀ ਫਲੇਮ ਨੂੰ ਤੁਸੀਂ ਸਲੋ ਹੀ ਰੱਖਣਾ। ਜੇ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਆਪਾਂ ਇਹਨੂੰ 1-2 ਮਿੰਟਾਂ ਦੇ ਲਈ ਢੱਕ ਕੇ ਰੱਖ ਦਾਂਗੇ ਤਾਂ ਕਿ ਜਿਹੜੀ ਇਹਦੇ ਵਿੱਚ ਮਸਾਲਾ ਵਗੈਰਾ ਸਭ ਰਲ ਜੇ। ਜਦੋਂ ਤੁਸੀਂ ਦੇਖੋਗੇ ਕੜਾਹੀ ਦੇ ਨਾਲ ਭਿੰਡੀਆਂ ਦੀ ਲੈਸ ਵਗੈਰਾ ਸਭ ਕੁਝ ਨੀਚੇ ਲੱਗ ਜੂ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਸੌਖਾ ਤਰੀਕਾ ਹੈ, ਟਰਾਈ ਕਰਕੇ ਜ਼ਰੂਰ ਦੇਖਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।